ਬਈ, ਕੀ ਨਾਂ ਜੀ ਆਪਣਾ?
ਸਰ, ਆਪਣੀ ਨਹੀਂ ਦੁਕਾਨ।
ਕੀ ਹੈਗਾ ਇੱਥੇ, ਕੀ ਕਰ ਰਹੇ ਹੋ ਤੁਸੀਂ?
ਸਰ, ਅਸੀਂ ਤਾਂ ਬੈਠੇ ਹਾਂ, ਮੁੰਡੇ ਦੀ ਦੁਕਾਨ ਹੈ, ਮੁੰਡਾ ਚੱਲ ਗਿਆ ਬਾਹਰ।
ਕਿਸ ਚੀਜ਼ ਦੀ ਦੁਕਾਨ ਹੈ?
ਪਤਾ ਨਹੀਂ, ਕਹਿੰਦੇ ਲਾਟਰੀ ਦਾ ਕੰਮ ਕਰਦੇ।
ਤੁਸੀਂ ਇੱਥੇ ਕੰਮ ਨਹੀਂ ਕਰਦੇ?
ਨਾ ਜੀ।
ਕੌਣ ਕਰਦਾ ਕੰਮ ਇੱਥੇ?
ਉਹ ਚੱਲ ਗਿਆ ਮੁੰਡਾ, ਬਾਹਰ ਨਿਕਲ ਗਿਆ।
ਕੀ ਨਾਂ ਉਹਦਾ?
ਉਹਦਾ ਪ੍ਰੀਤੀ ਕਹਿੰਦੇ।
ਤੁਸੀਂ ਇੱਥੇ ਲਾਟਰੀ ਪਾਉਣ ਆਏ ਸੀ?
ਹਾਂਜੀ, ਆਏ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਸਾਡਾ ਪਠਾਨਕੋਟ ਹੀ ਹੈ ਜੀ।
ਪਠਾਨਕੋਟ ਇੱਥੇ ਆਏ ਲਾਟਰੀ ਪਾਉਣ ਤੁਸੀਂ? ਕੀ ਗੱਲ, ਉੱਥੇ ਲਾਟਰੀ ਸਟਾਲ ਨਹੀਂ ਹੈਗੇ?
ਨਹੀਂ ਸਰ, ਉੱਦਾਂ ਹੀ ਆਏ ਆ, ਘੁੰਮਦੇ ਫਿਰਦੇ, ਸਾਰੇ ਪਾਸੇ ਜਾਈਦਾ, ਘੁੰਮਦੇ ਫਿਰਦੇ ਆ ਗਏ।
ਨਹੀਂ, ਜਿਹੜੀ ਲਾਟਰੀ ਇੱਥੇ ਚੱਲਦੀ ਹੈ, ਕੀ ਲੱਗਦਾ ਕਿ ਜਾਇਜ਼ ਹੈ ਕਿ ਅਵੈਧ ਹੈ ਚੱਲ ਰਹੀ ਹੈ?
ਸਰ, ਇਹ ਸਾਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪਤਾ ਹੋਣਾ।
ਚਾਰਟ ਲਾਏ ਨੇ, ਤੁਸੀਂ ਦੇਖਿਆ ਨੰਬਰ ਵੀ ਲੱਗੇ ਨੇ।
ਹਾਂਜੀ। ਸਾਡੇ ਨਹੀਂ ਹੈ ਜੀ, ਅਸੀਂ ਤਾਂ ਵੈਸੇ ਆਏ ਨੇ ਘੁੰਮਦੇ ਫਿਰਦੇ, ਸੌ ਪੰਜਾਹ ਰੁਪਏ ਦਾ ਰਿਸਕ ਲੈਣਾ, ਅਸੀਂ ਕੋਈ ਜ਼ਿਆਦਾ ਥੋੜ੍ਹੀ ਅਸੀਂ ਹੈਗੇ ਨੇ, ਅਸੀਂ ਤਾਂ ਵੈਸੇ ਆ ਜਾਂਦੇ ਹਾਂ ਜੀ।
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਨੇ ਨਸ਼ਾ ਹੋਇਆ, ਜੂਆ ਦੜਾ ਸੱਟਾ ਹੋਇਆ, ਇਹਨਾਂ ਦੀਆਂ ਇਹਨਾਂ ਅਲਾਮਤਾਂ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਕੀਤਾ ਹੋਇਆ, ਉਹਦੇ ਚੱਲਦਿਆਂ ਕੱਲ੍ਹ ਥਾਣਾ ਸਦਰ ਦੀ ਪੁਲਿਸ ਨੇ ਆਪਣਾ ਰੇਡ ਕੀਤਾ। ਜਿਹੜੇ ਅਵੈਧ ਜਿਹੜੇ ਲਾਟਰੀ ਸਟਾਲ ਸੀ, ਉੱਥੇ ਉਹਨਾਂ 'ਤੇ ਰੇਡ ਕੀਤਾ, ਉੱਥੋਂ ਦੋ ਬੰਦਿਆਂ ਦੀ ਅਰੈਸਟ ਕੀਤੀ ਆ। ਅਤੇ ਜੇ ਉੱਥੇ ਉਹ ਜਿਹੜਾ ਉੱਥੇ ਦੜਾ ਸੱਟਾ ਚੱਲਦਾ ਸੀ, ਇੱਕ ਪਰਚੀ ਦੇ ਨਾਲ ਜਿਹੜਾ ਦੜਾ ਦੜਾ ਸੱਟਾ ਚੱਲਦਾ ਸੀ, ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਹੋਰ ਵੀ ਜਿਹੜਾ ਮੈਂ ਬਾਕੀ ਵੀ ਜਿਹੜਾ ਜੇ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਉਹਨੂੰ ਸੁਚੇਤ ਕਰਦਾ ਕਿ ਉਹ ਬਾਜ਼ ਆ ਜਾ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।
ਸਰ, ਜਿਹੜੇ ਸ਼ੈਤਾਨੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪ- ਪਠਾਨਕੋਟ ਪੁਲਿਸ ਵਾਲੇ ਪਾਸੋਂ?
ਸ਼ੈਤਾਨੀ ਮੈਂ ਅਨਸਰਾਂ ਨੂੰ ਮੈਂ ਇਹ ਆਪਣਾ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜੇ ਆਪਣਾ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਸਖਤ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਸਾਡੇ ਪ- ਆਮ ਪਬਲਿਕ ਆ, ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਹੋਵੇ ਆਪਣੇ ਪਾਸੋਂ ਕੋਈ?
ਆਮ ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਆ, ਉਹਨਾਂ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ ਅਤੇ ਜਿਹੜੇ ਜੇ ਕੋਈ ਨਸ਼ਾ ਪੀਂਦੇ ਆ, ਉਹਨਾਂ ਬਾਰੇ ਸਾਨੂੰ ਦੱਸਣ। ਅਸੀਂ ਉਹਨਾਂ ਦਾ ਆਪਣਾ ਸਰਕਾਰੀ ਖਾਤੇ ਦੇ ਵਿੱਚ ਇਲਾਜ ਕਰਾ ਕੇ, ਸਰਕਾਰੀ ਹਸਪਤਾਲ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਵਾਈਏ।
ਸਰ, ਜਿਵੇਂ ਕਿ ਪੁਲਿਸ ਨੂੰ ਇਤਲਾਹ ਦੇਣਾ ਹੈ ਕਿ ਨਾਮ ਗੁਪਤ ਰੱਖੇ ਜਾਣਗੇ?
ਜਿਹੜਾ ਕੋਈ ਵੀ ਆਪਣਾ ਸਾਨੂੰ ਇਤਲਾਹ ਦੇਵੇਗਾ, ਉਹਦਾ ਨਾਮ ਪੂਰਨ ਤੌਰ 'ਤੇ ਗੁਪਤ ਰੱਖਿਆ ਜਾਵੇਗਾ।